CHC ਹਠੂਰ ਵਿਖੇ ਅੱਜ ਡਾਕਟਰ ਅਮਨ ਸ਼ਰਮਾ ਨੇ ਬਤੌਰ SMO charge ਸੰਭਾਲਿਆ ਹੈ। ਇਸ ਮੌਕੇ ਸਮੁੱਚੇ ਸਟਾਫ ਨੇ ਉਹਨਾਂ ਨੂੰ ਜੀ ਆਇਆਂ ਆਖਦਿਆਂ ਗੁਲਦਸਤੇ ਦੇ ਕੇ ਉਹਨਾਂ ਦਾ ਸਵਾਗਤ ਕੀਤਾ ਅਤੇ ਮੂੰਹ ਮਿੱਠਾ ਕਰਵਾਇਆ। ਜ਼ਿਕਰਯੋਗ ਹੈ ਕਿ ਡਾਕਟਰ ਅਮਨ ਸ਼ਰਮਾ ਇਸ ਤੋਂ ਪਹਿਲਾਂ ਉਕਤ ਹਸਪਤਾਲ ਵਿਖੇ ਬਤੌਰ ਮੈਡੀਕਲ ਅਫਸਰ ਡਿਊਟੀ ਨਿਭਾ ਚੁੱਕੇ ਹਨ। ਉਹ ਪਦ ਉੱਨਤ ਹੋ ਕੇ ਇੱਥੇ ਕਰੀਬ 15 ਸਾਲ ਬਾਅਦ SMO ਨਿਯੁਕਤ ਹੋਏ ਹਨ। ਅੱਜ ਆਪਣੇ ਪਹਿਲੇ ਦਿਨ ਹੀ ਉਹਨਾਂ ਨੇ ਸਮੂਹ ਸਟਾਫ ਨਾਲ ਮੀਟਿੰਗ ਕਰਦਿਆਂ ਕਿਹਾ ਕਿ ਇੱਥੇ ਆਉਣ ਵਾਲੇ ਮਰੀਜ਼ ਲੋਕਾਂ ਦਾ ਇਲਾਜ ਕਰਨਾ ਹੀ ਉਹਨਾਂ ਦਾ ਮੁੱਢਲਾ ਫਰਜ਼ ਹੈ। ਇਸ ਲਈ ਸਾਰਾ ਸਟਾਫ ਮਿਲ ਜੁਲ ਕੇ ਡਿਊਟੀ ਸਮੇਂ ਤਤਪਰ ਹੋ ਕੇ ਲੋਕਾਂ ਦੀ ਸੇਵਾ 'ਚ ਹਾਜ਼ਰ ਰਹੀਏ। ਉਹਨਾਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਇਸ ਤੋਂ ਪਹਿਲਾਂ ਇੱਥੇ ਬਤੌਰ ਮੈਡੀਕਲ ਅਫਸਰ ਸੇਵਾ ਨਿਭਾ ਚੁੱਕੇ ਹਨ ਅਤੇ ਇਸ ਤੋਂ ਇਲਾਵਾ ਮਾਣੂਕੇ ਤੇ ਮੱਲਾ ਵਿਖੇ ਵੀ ਡਿਊਟੀ ਰਹੀ। ਉਹਨਾਂ ਕਿਹਾ ਕਿ ਉਹਨਾਂ ਨੇ ਦੇਖਿਆ ਹੈ ਕਿ ਇੱਥੇ ਸਟਾਫ ਦੀ ਬਹੁਤ ਕਮੀ ਹੈ, ਪਰ ਉਹ ਫਿਰ ਵੀ ਲੋਕਾਂ ਦੀ ਸੇਵਾ 'ਚ ਡਟ ਕੇ ਕੰਮ ਕਰਨਗੇ। ਇਸ ਉਪਰੰਤ ਉਹਨਾਂ ਨੇ ਹਸਪਤਾਲ ਦੇ ਸਾਰੇ ਵਾਰਡਾਂ ਅਤੇ ਵੱਖ-ਵੱਖ ਵਿਭਾਗਾਂ 'ਚ ਜਾ ਕੇ ਜਾਣਕਾਰੀ ਹਾਸਲ ਕੀਤੀ। ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰ ਵੱਲੋਂ ਉਕਤ ਹਸਪਤਾਲ ਦੀ ਇਮਾਰਤ ਸ਼ਾਨਦਾਰ ਬਣਾਈ ਹੈ। ਹੁਣ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰਨ। ਜ਼ਿਕਰਯੋਗ ਹੈ ਕਿ ਡਾਕਟਰ ਅਮਨ ਸ਼ਰਮਾ ਪ੍ਰਸਿੱਧ ਸਮਾਜ ਸੇਵੀ, ਸਾਹਿਤਕਾਰ, ਵਾਤਾਵਰਨ ਪ੍ਰੇਮੀ ਡਾਕਟਰ ਅਸ਼ੋਕ ਸ਼ਰਮਾ ਦੇ ਸੁਪੁੱਤਰ ਹਨ। ਇਸ ਮੌਕੇ ਗੁਰਿੰਦਰ ਕੌਰ nursing sister, doctor Prince Janagil, Veerpal Kaur staff nurse, doctor Gaurav Jain, Kuldeep Kumar pharmacist, Sukhpal Singh pharmacist, Neeraj Maurya pharmacist, Vino Mangla, Sukhchain Kaur LHV, Prakash Singh Vila, Swaran Singh Dalla, Jaswinder Kaur ANM, Harnek Singh, Tejinderpal Singh, Sukhwinder Kaur Galib, Amarjit Kaur, Sameer Gill, Balbir Singh inspector ਆਦਿ ਵੀ ਹਾਜ਼ਰ ਸਨ।
ਅੱਛਾ, ਆਹ ਤਾਂ ਕੁੜੀ ਜਾਣਦਾ ਮੈਂ। ਡੈਂਟਲ ਦਾ ਵੀ ਹੈ ਨਾ ਇੱਥੇ? ਨਾਲ ਹੀ ਕੱਢ ਲੈਂਦੀ ਆ। ਸਾਰਾ ਅਪ ਟੂ ਡੇਟ ਹੈ, ਕੋਈ ਦਿੱਕਤ ਨਹੀਂ।
ਬਾਅਦ ਚ ਸਮਝਾਵਾਂਗੇ ਇਹਨੂੰ ਹੌਲੀ ਹੌਲੀ।
ਅੱਛਾ, ਠੀਕ ਹੈ। ਉਹ ਕੀ ਹਾਲ ਹੈ? ਆ ਮੇਰੇ ਮਹਿਕਮੇ ਵਾਲੇ ਬੰਦੇ ਕਿੱਥੇ ਤੁਰੇ ਗਏ? ਤੁਹਾਡਾ ਹੌਲੀ ਹੌਲੀ ਤੁਹਾਡਾ ਖਹਿੜਾ ਛੱਡਣਾ ਮੈਂ। ਕਿੰਨੇ ਪੇਸ਼ੈਂਟ ਆ ਜਾਂਦੇ ਸੀ ਨਾ?
ਸਰ, ਅੱਜ 26 ਹੋਏ।
ਆਪਣੀ ਅੱਜ ਦੀ ਵੈਸੇ OPD ਕਿੰਨੀ ਹੋ ਗਈ ਅੱਜ ਦੀ?
ਮੋਸਟ ਆਪਣਾ ਤਾਂ ਆਨਲਾਈਨ।
ਉਧਰ ਆਨਲਾਈਨ ਆ ਸਰ, ਉਹ ਸਾਰਾ।
ਐਵਰੇਜ OPD ਹੈ ਨਾ?
ਸਟੋਰ ਇਹੀ ਹੈ ਸਟੋਰ?
ਸਟੋਰ ਅੰਦਰ ਹੈ। ਡਿਸਪੈਂਸਰੀ ਹੈ ਸਰ।
ਤੂੰ ਬੇਟਾ ਕਿੱਥੋਂ ਆਣਾ ਹੈ? ਜਗਰਾਉਂ। ਹਨਾ? ਵਧੀਆ ਚੱਲ ਰਹੀ ਡਿਊਟੀ?
ਉਹ ਮਸ਼ੀਨ ਹੈ ਜੀ, ਇਹ ਹੁਣੇ ਆਈ ਹੈ।
ਦੇਖੋ, ਕੈਲੰਡਰ ਦੀ ਹੈ ਨਾ, ਮੇਰੇ ਹਸਪੀਟਲ 'ਚ ਵੀ ਇਹੀ ਲੱਗੀ।
ਸਾਰੇ ਪਾਸੇ ਇਹੀ ਹੈ।
ਬਹੁਤ ਵਧੀਆ। ਤੁਹਾਡਾ ਤਾਂ ਬੜਾ ਸਟ੍ਰੀਮਲਾਈਨਡ ਹੈ ਤਾਂ ਪੂਰਾ ਹਸਪਤਾਲ, ਬਹੁਤ ਵਧੀਆ।
ਦੇਖਿਆ ਅਸੀਂ ਕਿੰਨੀ ਤਰੱਕੀ ਕਰ ਲਈ।
ਹਾਂ, ਬਹੁਤ ਕੀਤੀ ਹੈ, ਬਹੁਤ ਕੀਤੀ। ਮੈਂ ਲਿਆ ਕੇ ਦਿਖਾਉਣਾ ਤੁਹਾਨੂੰ ਸਾਰੇ।
ਡਾਕਟਰ ਜੀ, ਆਪਾਂ।
ਅੱਛਾ, ਇਹ ਹੈਗਾ।
ਇਹ ਮੇਰਾ ਆਫਿਸ ਹੈ ਜੀ, ਨਰਸਿੰਗ।
ਓ ਗ੍ਰੇਟ।
ਦਰਬਾਰ ਆ ਗਿਆ।
ਇੱਥੇ ਕੋਈ ਗਲਤ ਨਾ ਪੰਗਾ ਪਾ ਲਈ। ਇੱਥੇ ਹੋਏ ਬੱਚਾ, ਇੱਥੇ ਹੋਇਆ ਹੈ, ਠੀਕ ਹੈ, ਕੋਈ ਦਿੱਕਤ ਤਾਂ ਨਹੀਂ? ਕਿਹੜਾ ਪਿੰਡ ਹੈ ਤੁਹਾਡਾ? ਇੱਥੇ ਵਰਗਾ ਹਸਪਤਾਲ ਨਾ, ਇੰਨਾ ਵਧੀਆ ਸਟਾਫ ਤੁਹਾਨੂੰ ਕਿਤੇ ਨਹੀਂ ਮਿਲਣਾ। ਮੈਂ ਤਾਂ ਇੰਨੇ ਸਾਫ਼ ਸੁਥਰੇ ਬੈੱਡ ਜ਼ਿਲ੍ਹਾ ਹਸਪਤਾਲ 'ਚ ਨਹੀਂ ਦੇਖੇ।
ਹਾਂਜੀ ਹਾਂ।
ਇਹੋ ਜਿਹਾ ਤਾਂ ਇਨਫਰਾਸਟ੍ਰਕਚਰ
ਇਹ ਸਾਡੇ ਸਿਸਟਰ ਵੀਰਪਾਲ ਮੇਰੇ ਤੋਂ ਬਾਅਦ ਇਹ ਦੇਖਦੇ ਆ।
ਬਹੁਤ ਵਧੀਆ। ਵਧੀਆ ਰੱਖਿਓ, ਸਾਫ਼ ਸਫਾਈ ਰੱਖਿਓ, ਲੋਕ ਨੇ, ਪੂਅਰ ਪੀਪਲ ਹੈ।
ਇਹਨਾਂ ਨੂੰ ਸਰ ਕਹਿ ਵੀ।
ਅੱਛਾ, ਇਹ ਹੁਣ ਡਿਲੀਵਰੀ ਕੇਸ ਪਿਆ ਹੈ?
ਨਹੀਂ, ਇਹ ਹੈਗਾ ਆਇਰਨ ਦਾ ਵਾਰਡ ਹੈ ਜੀ, ਇਹਦੇ ਆਇਰਨ ਦੇ ਟੈਸਟ ਦਿੱਤੀ ਸੀ, ਰਿਐਕਸ਼ਨ ਹੋ ਗਿਆ ਮੇਰੇ ਖਿਆਲ 'ਚ। ਇਹ ਪ੍ਰੋਬਲਮ ਆ ਰਹੀ ਹੈ, ਟੈਸਟ ਡੋਜ਼ ਦਿੱਤੀ ਸੀ ਆਇਰਨ।
ਜ਼ਿਆਦਾ ਤਾਂ ਨਹੀਂ ਕਾਂਬਾ ਲੱਗਦਾ?
ਨਹੀਂ ਨਹੀਂ ਸਰ, ਤਾਂ ਠੀਕ ਹੈ ਜੀ।
हैं? अरे, कंपकंपी तो नहीं होती? कब से हुआ है?
ਹੁਣੇ ਦਿੱਤੇ ਟੈਸਟ।
ਸਰ, ਟੈਸਟ ਡੋਜ਼ ਦਿੱਤੀ ਸੀ।
ਨਹੀਂ ਨਹੀਂ, ਪੇਸ਼ੈਂਟ ਨਹੀਂ, ਪੇਸ਼ੈਂਟ।
ਕਿੰਨਾ ਪ੍ਰਬੰਧ ਹੈ ਇੱਥੇ, ਕਿਉਂ ਛਿੰਦਾ ਜੀ?
ਬਿਲਕੁਲ ਜੀ, ਬਿਲਕੁਲ।
ਵੈਸੇ ਆਕਸੀਜਨ ਕੰਸੈਂਟਰੇਟਰ ਵੀ ਆਪਣੇ ਕੋਲ
ਵੱਡੀ ਗੱਲ, ਸਾਫ਼ ਸਫਾਈ ਬਹੁਤ ਆ।
ਅੱਛਾ, ਤੇ ਆਪਣੇ ਜਨਰੇਟਰ ਵਗੈਰਾ ਦਾ ਪ੍ਰਬੰਧ ਹੈਗਾ?
ਹਾਂਜੀ, ਹੈਗਾ।
ਆਟੋਮੈਟਿਕ ਜਨਰੇਟਰ ਹੈ?
ਹਾਂਜੀ।
ਬਹੁਤ ਵੱਡਾ ਜੀ।
ਹੈਂ?
30 ਕਿਲੋਵਾਟ ਦਾ।
ਡੀਜ਼ਲ ਡੂਜ਼ਲ ਦਾ ਕਿਵੇਂ ਕਰਦੇ ਆ?
ਇਹ ਵੀਰਾ ਸਾਹਿਬ ਨੂੰ ਪਤਾ ਜੀ।
ਕੱਢ ਕੇ ਕੱਢੀ ਜਾਓ ਕੰਮ, ਕੰਮ ਹੋਈ ਜਾਵੇ ਬਸ।
ਵੀ ਨਰਸਿੰਗ ਸਿਸਟਰ ਬਹੁਤ ਖਰਾਬ, ਬਹੁਤ ਤੰਗ ਕਰਦੀ ਹੈ।
ਕੋਈ ਨਹੀਂ, ਤੈਨੂੰ ਦੁਬਾਰਾ ਜੁਆਇਨ ਕਰ ਦਿਆਂ।
ਕੁਛ ਨਹੀਂ ਹੁੰਦਾ।
ਕਦੋਂ ਰਿਟਾਇਰਮੈਂਟ ਆ ਹੁਣ?
ਮੇਰੀ ਜਨਵਰੀ ਦੀ ਹੈ।
31 ਜਨਵਰੀ।
ਉਹ ਹਜੇ ਤਾਂ ਬਹੁਤ ਹੈ, ਬਹੁਤ ਟਾਈਮ।
ਤੈਨੂੰ ਫਿੱਟ ਕਰਕੇ ਭੇਜੂੰਗਾ।
ਬਸ ਠੀਕ।
ਸਾਰੀਆਂ ਦਵਾਈਆਂ ਦਵੂਈਆਂ ਸਾਰਾ ਸੈੱਟ ਹੈ ਕੰਮ।
ਜਾਣਾ ਆਪਾਂ 23 ਤਰੀਕ ਨੂੰ।
ਜਗਰਾਉਂ ਤੁਸੀਂ ਜਾਂਦੇ ਹੋ?
ਨਹੀਂ, ਇੱਕ ਜਗ੍ਹਾ ਨਹੀਂ ਹੈ।
ਇਹ ਜਾਂਦੇ ਗਾ।
ਤੇਰੀ ਪੋਸਟਿੰਗ ਆਰਡਰ ਇੱਥੋਂ ਦੇ?
ਹਾਂਜੀ।
ਤੇ 3 ਦਿਨ ਜਗਰਾਉਂ ਐਡੀਸ਼ਨਲ ਡਿਊਟੀ ਲੱਗੀ ਹੈ?
ਹਾਂਜੀ।
ਕਿਹਨੇ ਲਾਈ ਹੈ?
4 ਦਿਨ ਲੱਗੀ ਹੈ।
ਕਿਹਨੇ ਲਾਈ?
ਆਪੇ ਲਵਾਈ ਹੈ ਜੀ, ਸ਼ੇਰਪੁਰੇ ਦਾ ਨੇੜੇ ਦਾ, ਸਿੱਧੀ ਗੱਲ ਇਹ ਹੈ।
ਮੇਰਾ ਪਿੰਡ ਸ਼ੇਰਪੁਰ ਖੁਰਦ ਆ ਜੀ।
ਕਿੱਥੇ?
ਆਪਣੇ ਜਗਰਾਉਂ ਦੇ ਨਾਲ ਹੀ ਹੈ।
ਤੂੰ ਲੁਧਿਆਣੇ ਕਰਨ ਜਾਣਾ?
ਜਗਰਾਉਂ ਜੀ, ਜਗਰਾਉਂ।
ਜਗਰਾਉਂ, ਮੇਰੇ ਨਾਲ ਆ ਜਾ। ਮੈਂ ਬੜਾ ਕੁਝ ਸਿੱਖਿਆ ਇਹਨਾਂ ਤੋਂ, ਬਹੁਤ ਡਿਊਟੀਆਂ ਦਿੱਤੀਆਂ ਇਕੱਠੇ। ਰਜਿਸਟਰ ਸਾਈਨ ਕਰਾ ਜਾਂਦਾ ਸੀ, ਪਤਾ ਨਹੀਂ ਲੱਗਦਾ।
Thank you. ਮਾਨ ਸਨਮਾਨ, ਸ਼ੁਕਰੀਆ ਤੁਹਾਡਾ। ਧੰਨ ਗੁਰੂ ਨਾਨਕ, ਸ਼ੁਕਰ ਹੈ ਮਾਲਕ। ਲਿਆਓ ਸਿਸਟਰ ਜੀ, ਚਾਹ ਪਿਲਾ ਦਿਓ ਕੱਪ ਕੱਪ।
ਹਾਂਜੀ, ਲੱਗੇ ਹੋਏ ਆ।
ਬੜਾ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇੱਥੇ ਬਤੌਰ ਐਸਐਮਓ ਮੌਕਾ ਦਿੱਤਾ ਸੇਵਾ ਕਰਨ ਦਾ। ਸਰਕਾਰ ਨੇ ਹਸਪਤਾਲ ਬਹੁਤ ਵਧੀਆ ਬਣਾਇਆ ਹੋਇਆ ਹੈ, ਬਹੁਤ ਵਧੀਆ ਇਨਫਰਾਸਟ੍ਰਕਚਰ ਹੈ। ਗਵਰਨਮੈਂਟ ਨੇ ਹਰ ਮਸ਼ੀਨਾਂ ਇੱਥੇ ਮੈਂ ਦੇਖ ਰਿਹਾ ਵੀ ECG, oxygen, ਹਰ ਚੀਜ਼ ਦਾ ਪ੍ਰਬੰਧ ਹੈ। ਬੜਾ ਵਧੀਆ ਇਨਫਰਾਸਟ੍ਰਕਚਰ ਹੈ। ਮੈਂ ਇੱਥੇ 12-13 ਸਾਲ ਬਾਅਦ ਆਇਆ ਹਾਂ, ਕਿਉਂਕਿ ਮੇਰੀ ਜਿਹੜੀ ਜੁਆਇਨਿੰਗ ਸੀ ਬਤੌਰ ਮੈਡੀਕਲ ਅਫਸਰ ਪਹਿਲੀ ਇੱਥੇ ਹੀ ਸੀ। ਮੈਂ ਇੱਥੇ ਹਠੂਰ ਵੀ ਕੰਮ ਕੀਤਾ, ਮਾਣੂਕੇ ਵੀ ਕੀਤਾ, ਮੱਲਾ ਡਿਸਪੈਂਸਰੀ, ਮੇਰੀ ਵਾਈਫ ਵੀ ਚੱਕਰ ਰਹੀ। ਅਸੀਂ ਮਤਲਬ ਸਾਡੀ ਸ਼ੁਰੂਆਤੀ ਕੈਰੀਅਰ ਇੱਥੋਂ ਹੋਇਆ ਸੀ, ਪਰ ਉਦੋਂ ਦਾ ਤੇ ਹੁਣ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਨਵੀਂ ਬਿਲਡਿੰਗ ਬਣੀ ਹੋਈ ਹੈ, ਸਾਰਾ ਕੁਝ ਪ੍ਰੋਵਾਈਡ ਕਰਾਇਆ, ਬਹੁਤ ਵਧੀਆ ਸਾਫ਼ ਸਫਾਈ ਹੈ, ਬਾਥਰੂਮ ਪੂਰੇ ਸਾਫ਼, ਨੀਟ ਐਂਡ ਕਲੀਨ, ਵਾਰਡ ਚਮਕ ਰਹੇ ਆ। ਪੇਸ਼ੈਂਟਾਂ ਨੂੰ ਵੀ ਮੈਂ ਮਿਲ ਕੇ ਆਇਆ, ਜੱਚਾ ਬੱਚਾ ਵਾਰਡ 'ਚ ਵੀ ਜਾ ਕੇ ਆਇਆ। ਨਰਸਿੰਗ ਸਿਸਟਰ ਗੁਰਵਿੰਦਰ ਕੌਰ ਬਹੁਤ ਵਧੀਆ ਕੰਮ ਕਰ ਰਹੀ ਹੈ, ਸਾਰਾ ਸਟਾਫ ਬਹੁਤ ਵਧੀਆ ਕੰਮ ਕਰ ਰਿਹਾ ਹੈ। ਇੱਕੋ ਹੀ ਇੱਥੇ ਕਮੀ ਜਿਹੜੀ ਮੈਨੂੰ ਮਹਿਸੂਸ ਹੋਈ ਵੀ ਐਡਾ ਵੱਡਾ ਹਸਪਤਾਲ ਹੈ, ਇੱਥੇ ਸਟਾਫ ਦੀ ਕਮੀ ਹੈ। ਤੇ ਮੈਂ ਮਾਨਯੋਗ ਮੰਤਰੀ ਜੀ ਤੋਂ, ਮਾਨਯੋਗ ਸਿਵਲ ਸਰਜਨ ਮੈਡਮ ਤੋਂ ਗੁਜ਼ਾਰਿਸ਼ ਕਰਦਾ ਹਾਂ ਕਿ ਇੱਥੇ ਡਾਕਟਰ ਘੱਟੋ ਘੱਟ ਦੋ ਹੋਰ ਆ ਜਾਣ ਤੇ ਦੋ ਕੁ ਕੁੜੀਆਂ ਸਟਾਫ ਨਰਸਾਂ ਆ ਜਾਣ, ਤਾਂ ਕਿ ਇੱਥੇ ਵਧੀਆ 24x7 ਜਿਵੇਂ ਪਹਿਲਾਂ ਕੰਮ ਚੱਲਦਾ ਹੁੰਦਾ ਸੀ ਉਵੇਂ ਚੱਲੇ। ਸਟਾਫ ਮੁੰਡਾ ਸਾਡੇ ਕੋਲ ਇੱਕੋ ਹੀ ਹੈ ਡਾਕਟਰ, ਉਹੀ OPD ਕਰਦਾ ਹੈਗਾ ਤੇ ਦੂਜੇ ਡਾਕਟਰ ਸਾਹਿਬ ਦੀ ਡਿਊਟੀ ਜੇਲ੍ਹ 'ਚ ਲੱਗੀ ਹੋਈ ਹੈ, ਉਹ ਮੇਰਾ ਖਿਆਲ ਹੁਣ ਖਤਮ ਹੋ ਜਾਊਗੀ, ਹਨਾ। ਤੇ ਇੱਕ ਡਾਕਟਰ ਹੋਰ ਮੈਡਮ, ਸਿਵਲ ਸਰਜਨ ਮੈਡਮ ਨੇ ਕੱਲ੍ਹ ਮੈਂ ਬੇਨਤੀ ਕੀਤੀ ਸੀ, ਪਰ ਮੇਰੇ ਤੋਂ ਉਹਨਾਂ ਨੇ ਪਹਿਲਾਂ ਹੀ ਇੱਕ ਚਿੱਠੀ ਕੱਢੀ ਹੋਈ ਹੈ, ਸ਼ਾਇਦ ਇੱਕ ਦੋ ਦਿਨ 'ਚ ਰਿਲੀਵ ਹੋ ਕੇ ਆ ਜਾਊਗਾ ਇੱਥੇ। ਤੇ ਤਿੰਨ ਕੁ ਡਾਕਟਰ ਹੋ ਜਾਣ ਔਰ ਦੋ ਕੁ ਸਾਨੂੰ ਸਟਾਫ ਨਰਸਾਂ ਮਿਲ ਜਾਣ ਤਾਂ ਵਧੀਆ ਹਸਪਤਾਲ ਅਸੀਂ ਪੂਰੀ ਮਿਹਨਤ ਕਰਕੇ ਦਿਨ ਰਾਤ ਚਲਾਵਾਂਗੇ। ਔਰ ਇੱਥੇ ਤਾਂ ਮੈਂ ਵੈਸੇ ਹੀ ਬੜਾ ਤਨਦੇਹੀ ਨਾਲ, ਬੜਾ ਮਨ ਹੈ ਮੇਰਾ ਆਤਮਾ ਨਾਲ ਜੁੜਿਆ, ਕਿਉਂਕਿ ਮੇਰੀ ਨੌਕਰੀ ਦੀ ਸ਼ੁਰੂਆਤ ਵੀ ਇੱਥੋਂ ਹੋਈ ਸੀ, ਜਿੱਥੇ ਅੱਜ ਪਰਮਾਤਮਾ ਨੇ ਮੈਨੂੰ ਐਸਐਮਓ ਬਣਾ ਕੇ ਇੱਥੇ ਸੀਟ ਤੇ ਨਵਾਜ਼ਿਆ। ਮੈਂ ਆਪਣੀ ਪੂਰੀ ਮਿਹਨਤ ਕਰੂੰਗਾ, ਪੂਰੀ ਆਪਣੀ ਤਨਦੇਹੀ ਨਾਲ ਪੂਰੀ ਕੋਸ਼ਿਸ਼ ਕਰੂੰਗਾ, ਹਸਪਤਾਲ ਨੂੰ ਪੂਰਾ ਵਧੀਆ ਚਲਾਊਂਗਾ ਮੈਂ। ਧੰਨਵਾਦ।